ਜੈ ਗੁਰੂਦੇਵ। ਮੈਂ ਸੁਦੇਸ਼ ਕੁਮਾਰ, ਸਾਬਕਾ ਡੀਜੀਪੀ ਕੇਰਲਾ ਕਾਡਰ, ਅੱਜ ਇੱਕ ਮਨ ਦੀ ਤਾਂਘ ਲੈ ਕੇ ਆਇਆ ਸੀ ਬਾਬਾ ਨਿਰੰਜਨ ਦਾਸ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ, ਸੱਚਖੰਡ ਡੇਰਾ ਬੱਲਾਂ ਵਾਸਤੇ। ਬਹੁਤ ਦਿਲ ਤੋਂ ਮੇਰੀ ਤਾਂਘ ਸੀ ਕਿ ਮੈਂ ਬਾਬਾ ਜੀ ਦੇ ਜਾ ਕੇ ਦਰਸ਼ਨ ਕਰਾਂ ਤੇ ਅੱਜ ਮੈਂ ਧੰਨ ਧੰਨ ਹੋ ਗਿਆ ਬਾਬਾ ਜੀ ਤੋਂ ਆਸ਼ੀਰਵਾਦ ਲੈ ਕੇ। ਬਹੁਤ ਹੀ ਮਨ ਖੁਸ਼ ਹੋਇਆ ਕਿ ਸਮਝ ਆਈ ਕਿ ਸਪਿਰਚੁਅਲਿਟੀ ਕੀ ਚੀਜ਼ ਹੈ। ਇਸੇ ਤਾਂਘ ਨਾਲ ਮੈਂ ਇੱਥੇ ਪਹੁੰਚਿਆ ਸੀਗਾ ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਬਾਬਾ ਜੀ ਨੇ ਪਰਸਨਲੀ ਆਸ਼ੀਰਵਾਦ ਦਿੱਤਾ ਤੇ ਮੈਨੂੰ ਬਲੈਸ ਕੀਤਾ। ਮੈਂ ਪੰਜਾਬ ਨੂੰ ਬਿਲੋਂਗ ਕਰਦਾ, ਮੇਰਾ ਪਿੰਡ ਸਿੰਬਲੀ ਹੈ, ਤਹਿਸੀਲ ਗੜਸ਼ੰਕਰ। ਮੈਂ ਐਜੂਕੇਸ਼ਨ ਡੀਏਵੀ ਕਾਲਜ ਤੋਂ ਕਰਕੇ ਆਈਪੀਐਸ ਜੁਆਇਨ ਕੀਤੀ ਸੀ। ਮੈਂ ਕੋਈ ਅਠੱਤੀ ਸਾਲ ਨੌਕਰੀ ਕਰਕੇ ਵਾਪਸ ਆਪਣੇ ਸਟੇਟ ਵਿੱਚ ਆਇਆ ਤੇ ਮੈਂ ਨੌਕਰੀ ਦੇ ਦੌਰਾਨ ਬਹੁਤ ਕੰਟਰੀਜ਼ ਘੁੰਮਿਆ, ਪੂਰਾ ਇੰਡੀਆ ਦੇਖ ਲਿਆ, ਨਾਰਥ ਈਸਟ ਕੰਮ ਕਰ ਲਿਆ, ਸਾਊਥ ਵਿੱਚ ਕਰ ਲਿਆ, ਫੋਰਨ ਵਿੱਚ ਕਰ ਲਿਆ, ਅਫਰੀਕਾ ਵਿੱਚ ਕਰ ਲਿਆ ਤੇ ਮੈਨੂੰ ਬਾਬਾ ਜੀ ਦਾ ਬਹੁਤ ਵੱਡਾ ਆਸ਼ੀਰਵਾਦ ਰਿਹਾ ਕਿ ਹਰ ਜਗ੍ਹਾ ਮੈਂ ਆਪਣਾ ਕੰਮ ਪੂਰੀ ਤਮੰਨਾ ਦੇ ਨਾਲ, ਪੂਰੀ ਸ਼ਰਧਾ ਦੇ ਨਾਲ ਕੀਤਾ। ਮੈਂ ਆਪਣੇ ਇੱਥੇ ਸੰਗਤ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀ ਐਡਵਾਂਸ ਵਿੱਚ ਵਧਾਈ ਦਿੰਦਾ ਤੇ ਮੈਂ ਰਿਕੁਐਸਟ ਕਰਦਾ ਕਿ ਬਾਬਾ ਜੀ ਹਰ ਬੰਦੇ ਦੇ ਹਰ ਦੀ ਮਨੋਕਾਮਨਾ ਪੂਰੀ ਕਰੇ ਤੇ ਹਰ ਇੱਕ ਦੇ ਸੁੱਖ ਸ਼ਾਂਤੀ ਬਖਸ਼ਣ। Thank you.